ਪਾਰਟੀਆਂ ਨੇ ਚੋਣ ਮੈਨੀਫੈਸਟੋ ਬਣਾ ਰਹੀਆਂ ਨੇ, ਅਸੀਂ ਉਹਨਾਂ ਨੂੰ ਅੱਜ ਇਹ ਆਗਾਹ ਕਰ ਰਹੇ ਹਾਂ ਵੀ ਜਿਹੜਾ ਮੈਨੀਫੈਸਟੋ ਬਣਾਉਣਾ ਉਹ ਸੋਚ ਸਮਝ ਕੇ ਬਣਾਇਓ, ਕਿਉਂਕਿ ਲੋਕ ਹੁਣ ਸੁਚੇਤ ਹੋ ਗਏ ਨੇ। ਦੂਸਰਾ, ਅਸੀਂ ਚੋਣ ਕਮਿਸ਼ਨਰ ਨੂੰ ਵੀ ਬੇਨਤੀ ਕਰਾਂਗੇ, ਜਿਹੜਾ ਮੈਨੀਫੈਸਟੋ ਬਣ ਜਾ ਰਿਹਾ, ਜਿਹੜੀਆਂ ਮੰਗਾਂ ਜਿਹੜੀ ਕੋਈ ਪਾਰਟੀ ਸੱਤਾ 'ਚ ਆ ਜਾਂਦੀ ਹੈ, ਜੇ ਪੂਰੀਆਂ ਨਹੀਂ ਕਰਦੀਆਂ ਤਾਂ ਉਹ ਪਾਰਟੀ ਦੀ ਮਾਨਤਾ ਰੱਦ ਹੋਣੀ ਚਾਹੀਦੀ ਆ। ਤੇ ਪਿਛਲੀਆਂ ਵੀ ਜਿਹੜੀਆਂ ਮੰਗਾਂ ਸਾਡੇ ਲਈ ਵਾਅਦੇ ਕੀਤੇ ਸੀ ਸਰਕਾਰਾਂ ਨੇ, ਜੋ ਨਹੀਂ ਪੂਰੀਆਂ ਕੀਤੀਆਂ, ਤਾਂ ਅਸੀਂ ਲੋਕਾਂ ਨੂੰ ਵੀ ਬੇਨਤੀ ਕਰਾਂਗੇ ਵੀ ਉਹਦੇ ਲਈ ਉਹ ਉਹਨਾਂ ਨੂੰ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਸਵਾਲ ਜ਼ਰੂਰ ਪੁੱਛਣ। ਦੂਸਰਾ, ਅਸੀਂ ਜਿਹੜਾ ਭਾਜਪਾ ਦੇ ਵਿਰੋਧ ਦੀ ਗੱਲ ਸਾਰੇ ਦੇਸ਼ ਦੇ ਵਿੱਚ ਐਸਕੇਐਮ ਨੇ ਕੀਤੀ ਆ, ਉਹ ਜਾਰੀ ਆ। ਅਸੀਂ ਗਿਆਰਾਂ ਸਵਾਲ ਜਿਹੜੇ ਨੇ ਉਹ ਤਿਆਰ ਕਰ ਲਏ ਨੇ ਭਾਜਪਾ ਤੋਂ ਪੁੱਛਣ ਲਈ, ਕਿਉਂਕਿ ਜਦ ਇਹ ਸਰਕਾਰ ਭਾਜਪਾ ਨੇ ਬਣਾਈ ਸੀ ਅੱਜ ਤੋਂ ਦਸ ਸਾਲ ਪਹਿਲਾਂ, ਉਦੋਂ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਵੀਹ ਸੌ ਚੌਵੀ ਚ ਤੁਹਾਡੀ ਆਮਦਨ ਦੁੱਗਣੀ ਕਰ ਦਾਂਗੇ, ਸੀ ਟੂ ਪਲੱਸ ਪੰਜਾਹ ਦੇ ਹਿਸਾਬ ਦੇ ਨਾਲ ਤੁਹਾਨੂੰ ਭਾਅ ਦੇ ਦੇਵਾਂਗੇ, ਤੁਹਾਡਾ ਕਰਜ਼ਾ ਜਿਹੜਾ ਸਾਰਾ ਮਾਫ ਕਰ ਦੇਵਾਂਗੇ, ਤੁਹਾਨੂੰ ਫਸਲ ਬੀਮਾ ਯੋਜਨਾ ਦੇ ਦਾਂਗੇ, ਤੁਹਾਨੂੰ ਬੁਢਾਪਾ ਪੈਨਸ਼ਨ ਦੇ ਦੇਵਾਂਗੇ। ਲਖਮੀਰਪੁਰ ਖੀਰੀ ਸਾਡਾ ਨਾਲ ਇਨਸਾਫ ਨਹੀਂ ਮਿਲਿਆ, ਸਾਡੇ ਤੇ ਪਰਚੇ ਦਰਜ ਹੋਇਆ, ਉਹਨਾਂ ਦਾ ਇਨਸਾਫ ਨਹੀਂ ਮਿਲਿਆ। ਸਾਡੇ ਜਿਹੜੇ ਕਿਸਾਨ ਸੱਤ ਸੌ ਤੋਂ ਉੱਪਰ ਸ਼ਹੀਦ ਹੋ ਗਏ, ਉਹਨਾਂ ਦਾ ਇਨਸਾਫ, ਉਹਨਾਂ ਨੂੰ ਨੌਕਰੀਆਂ ਮੁਆਵਜ਼ਾ ਨਹੀਂ ਮਿਲੀਆਂ। ਇਹ ਸਵਾਲ ਇੱਕ ਪਰਚੇ ਦੇ ਰੂਪ 'ਚ ਅਸੀਂ ਵੰਡਾਂਗੇ ਪੰਜਾਬ 'ਚ ਤੇ ਹੋਰ ਸਾਰੇ ਦੇਸ਼ ਦੇ ਵਿੱਚ, ਤੇ ਸੱਥਾਂ 'ਚ ਤੇ ਪਿੰਡਾਂ ਦੇ ਵਿੱਚ ਅਸੀਂ ਇਹ ਜਿਹੜੇ ਆ ਪੋਸਟਰ ਉਹ ਲਾ ਦੇਵਾਂਗੇ। ਤੇ ਦੂਸਰੀ ਜਿਹੜੀ ਪੰਜਾਬ ਸਰਕਾਰ ਆ, ਉਹਨਾਂ ਨੇ ਵੀ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਵੀ ਸਾਡੇ ਨਾਲ ਪੂਰੇ ਨਹੀਂ ਕੀਤੇ। ਅਸੀਂ ਪਿਛਲੇ ਦਿਨੀ ਚੰਡੀਗੜ੍ਹ ਵੀ ਮੋਰਚਾ ਲਾਇਆ ਸੀ, ਉਹਨਾਂ ਨੇ ਬਾਰਾਂ ਮੰਗਾਂ ਸਾਡੇ ਨਾਲ ਉਦੋਂ ਵੀ ਮੰਨੀਆਂ ਸੀ, ਉਹਦੇ 'ਚ ਵੀ ਉਹਨਾਂ ਨੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ। ਅਸੀਂ ਪੰਜਾਬ ਸਰਕਾਰ ਤੋਂ ਵੀ ਸਵਾਲ ਪੁੱਛਾਂਗੇ ਤੇ ਸੈਂਟਰ ਸਰਕਾਰ ਤੋਂ ਵੀ ਸਵਾਲ ਪੁੱਛਾਂਗੇ, ਸਾਡੇ ਵਾਅਦੇ ਜਿਹੜੇ ਆ ਪੂਰੇ ਨਹੀਂ ਕੀਤੇ ਗਏ। ਦੂਸਰਾ ਆ ਗਿਆ ਸੈਲੋ, ਜਿਹੜਾ ਪਿਛਲੇ ਦਿਨੀ ਅਸੀਂ ਵਿਰੋਧ ਕੀਤਾ ਸੀ ਤੇ ਪੰਜਾਬ ਸਰਕਾਰ ਨੇ ਸੈਂਟਰ ਦੇ ਦਬਾਅ ਥੱਲੇ ਆ ਕੇ ਫਟਾਫਟ ਨੌ ਸੈਲੋਆਂ ਨੂੰ ਮਨਜ਼ੂਰੀ, ਛੱਬੀ ਮਾਰਕੀਟ ਕਮੇਟੀਆਂ ਖਤਮ ਕਰਤੀਆਂ ਸੀ, ਡੇਢ ਸੌ ਮੰਡੀ ਖਤਮ ਕਰਤੀ ਸੀ। ਉਹ ਅਸੀਂ ਦਬਾਅ ਬਣਾਇਆ ਤਾਂ ਪੰਜਾਬ ਸਰਕਾਰ ਨੇ ਆਪਦਾ ਫੈਸਲਾ ਵਾਪਸ ਲੈ ਲਿਆ। ਅਸੀਂ ਅੱਜ ਕਹਾਂਗੇ, ਕਿਸਾਨਾਂ ਨੂੰ ਬੇਨਤੀ ਕਰਾਂਗੇ ਵੀ ਸੈਲੋਆਂ ਦੇ ਵਿੱਚ ਕੋਈ ਕਣਕ ਦਾ ਦਾਣਾ ਨਾ ਲੈ ਕੇ ਜਾਓ, ਸਿਰਫ ਤੇ ਸਿਰਫ ਕਿਉਂਕਿ ਥੋੜੇ ਦਿਨਾਂ 'ਚ ਕਣਕ ਆ ਰਹੀ ਆ, ਮੰਡੀਆਂ ਦੇ ਵਿੱਚ ਹੀ ਆਪਣੀ ਫਸਲ ਵੇਚੋ, ਤਾਂ ਕਿ ਮੰਡੀਆਂ ਨੂੰ ਹੀ ਜਿਹੜੀ ਮਾਰਕੀਟ ਫੀਸ, ਆਰਡੀਐਫ, ਇਹਨਾਂ ਸੜਕਾਂ ਬਣਨੀਆਂ ਨੇ ਜਾਂ ਤਨਖਾਹਾਂ ਨਿਕਲਣੀਆਂ, ਮਜ਼ਦੂਰਾਂ ਦੀ ਗੱਲ, ਆੜ੍ਹਤੀਆਂ ਨੂੰ ਬਚਾਉਣਾ, ਮੰਡੀਆਂ ਨੂੰ ਬਚਾਉਣਾ, ਇਹ ਸਾਰਾ ਕੁਝ ਤਾਂ ਹੀ ਹੋ ਸਕਦਾ। ਅਸੀਂ ਸੈਲੋਆਂ ਦੇ ਖਿਲਾਫ ਨਹੀਂ, ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਸਰਕਾਰ ਆਪਦੇ ਲੈਵਲ ਤੇ ਸੈਲੋ ਬਣਾਵੇ, ਸਰਕਾਰੀ ਸੈਲੋ ਬਣਾਵੇ। ਆਪਦੀਆਂ ਜ਼ਮੀਨਾਂ ਉਹਨਾਂ ਨੂੰ ਕਿਰਾਏ ਤੇ ਦੇ ਰਹੀ ਹੈ ਸਰਕਾਰ ਤੇ ਉਹਨਾਂ ਨੂੰ ਉਲਟਾ ਵੱਧ ਕਿਰਾਇਆ ਦੇ ਰਹੀ ਆ।
ਫਿਰ ਜਿਹੜੀ ਫਸਲ ਆ, ਅਸੀਂ ਕਹਿੰਦੇ ਸੈਲੋਆਂ 'ਚ ਜਾ ਸਕਦੀ ਆ, ਪਰ ਉਹ ਮੰਡੀ ਦੇ ਵਿੱਚੋਂ ਸਿੱਧੀ ਸੈਲੋਆਂ 'ਚ ਜਾਵੇ, ਨਾ ਕਿ ਸਾਤੋਂ ਸਿੱਧੀ ਖਰੀਦੀ ਜਾਵੇ, ਕਿਉਂਕਿ ਮੰਡੀਆਂ ਖਤਮ ਕਰਨ ਤੋਂ ਬਾਅਦ ਇਹ ਸਾਡੇ ਨਾਲ ਪੂਰੇ ਤੌਰ ਤੇ ਸ਼ੋਸ਼ਣ ਕਰਨਗੇ। ਦੂਸਰੀ ਅਸੀਂ ਇਹ ਵੀ ਗੱਲ ਅੱਜ ਆਈ ਆ, ਬਿਜਲੀ ਬੋਰਡ ਨੂੰ ਚੇਤਾਵਨੀ ਦਿੰਦੇ ਆ, ਬੜੀਆਂ ਤਾਰਾਂ ਢਿੱਲੀਆਂ ਨੇ, ਬੜੀਆਂ ਲਮਕ ਰਹੀਆਂ ਨੇ, ਉਹਦੇ 'ਚ ਅੱਗਾਂ ਵੀ ਲੱਗਣੀਆਂ ਨੇ, ਕਿਸਾਨਾਂ ਦੇ ਖੇਤਾਂ ਦੇ ਵਿੱਚ ਫਸਲਾਂ ਨੂੰ ਅੱਗਾਂ ਲੱਗਣੀਆਂ ਨੇ। ਫੌਰੀ ਤੌਰ ਤੇ ਉਹ ਤਾਰਾਂ ਨੂੰ ਕੱਸਣ, ਇਹ ਨਾ ਬਹਾਨਾ ਬਣਾ ਲੈਣ ਵੀ ਅਸੀਂ ਬਿਜਲੀ ਬੰਦ ਕਰਤੀ। ਅੱਜ ਸਾਨੂੰ ਦੋ ਤੋਂ ਚਾਰ ਘੰਟੇ ਬਿਜਲੀ ਮਿਲ ਰਹੀ ਆ, ਜਿਹਦੇ ਨਾਲ ਸਾਡੀ ਡਿਵਰਸੀਫਿਕੇਸ਼ਨ ਰੋਕ ਰਹੀ ਆ। ਸਾਡਾ ਗੰਨੇ ਨੂੰ ਪਾਣੀ ਲਾਉਣਾ, ਅਸੀਂ ਸਬਜ਼ੀਆਂ ਨੂੰ ਪਾਣੀ ਲਾਉਣਾ, ਉਹਦੇ ਲਈ ਬਿਜਲੀ ਬੋਰਡ ਨੂੰ ਵੀ ਤਾੜਨਾ ਕਰਦੇ ਆ ਵੀ ਫੌਰੀ ਤੌਰ ਤੇ ਇਹਦਾ ਪ੍ਰਬੰਧ ਕਰਨ ਤੇ ਬਿਜਲੀ ਸਾਨੂੰ ਦਿਨ ਵੇਲੇ ਸਬਜ਼ੀਆਂ ਲਈ ਦਿੱਤੀ ਜਾਵੇ।
ਸਰ, ਰਵਨੀਤ ਸਿੰਘ ਬਿੱਟੂ ਕਹਿੰਦੇ ਕਹਿੰਦੇ ਚਾਰ ਜੂਨ ਤੋਂ ਬਾਅਦ ਕਹਿੰਦੇ ਕਹਿੰਦੇ ਭਾਜਪਾ ਦਫ਼ਤਰ 'ਚ ਕਹਿੰਦਾ ਕਿ ਮੁੱਖ ਪ੍ਰਧਾਨ ਮੰਤਰੀ ਕੋਲੇ ਲੈ ਜਾਇਆ ਜਾਊ, ਕਹਿੰਦੇ ਕਿਸਾਨਾਂ ਨੂੰ ਰੈੱਡ ਕਾਰਪਟ ਤੇ ਸਵਾਗਤ ਕੀਤਾ ਜਾਊਗਾ। ਕਿੱਦਾਂ ਦੇਖਦੇ ਹੋ ਬਿਆਨ ਨੂੰ, ਕੀ ਕਹਿੰਦੇ?
ਇਹ ਤਾਂ ਜਿਹਦੀ ਸਰਕਾਰ ਆ ਜਾਂਦੀ ਆ, ਜਿਹਨੂੰ ਕੁਰਸੀ ਮਿਲ ਜਾਂਦੀ ਆ, ਉਹ ਮੁੜ ਕੇ ਰਾਜਾ ਬਣ ਜਾਂਦਾ। ਇਹ ਤਾਂ ਸਰਕਾਰ ਨੂੰ ਹਥਿਆਉਣ ਲਈ ਸਾਨੂੰ ਇਹੋ ਜਿਹੇ ਲੁਭਾਣੇ ਵਾਅਦੇ, ਦਸ ਸਾਲ ਕਿੱਥੇ ਸੀ ਸਰਕਾਰ? ਦਸ ਸਾਲ ਸਾਨੂੰ ਕੰਡੇ ਬੀਜੇ ਗਏ, ਦਸ ਸਾਲ ਸਾਨੂੰ ਕਿੱਲ ਲਾਏ ਗਏ, ਪੰਜਾਬ ਚੋਂ ਨਹੀਂ ਬਾਹਰ ਨਿਕਲਣ ਦਿੱਤਾ, ਤੇ ਹੁਣ ਰੈੱਡ ਕਾਰਪਟ ਕਿੱਥੋਂ ਆਜੂ? ਹੁਣ ਭਾਜਪਾ ਹਾਰ ਰਹੀ ਆ, ਹੁਣ ਸਾਡੇ ਲਈ ਰੈੱਡ ਕਾਰਪਟ ਵਿਛਾ ਰਹੀ ਆ।
ਸਰ, ਵਿਰੋਧ ਕਰੋਗੇ ਰਵਨੀਤ ਬਿੱਟੂ ਦਾ?
ਸਰ, ਕਿਸ ਤਰ੍ਹਾਂ ਦੇ ਸਵਾਲ ਜਿਹੜੇ ਨੇ ਭਾਜਪਾ ਨੂੰ ਕੀਤੇ ਜਾਣਗੇ ਜਾਂ ਵਿਰੋਧ ਜਿਹੜਾ ਵਿਰੋਧ ਕੀਤਾ ਜਾਊਗਾ?
ਪੂਰਨ ਸ਼ਾਂਤਮਈ ਢੰਗ ਦੇ ਨਾਲ ਵਿਰੋਧ ਕੀਤਾ ਜਾਊਗਾ। ਅਸੀਂ ਪੋਸਟਰ ਪਿੰਡਾਂ ਚ ਲਾਵਾਂਗੇ, ਲੋਕਾਂ ਨੂੰ ਐਜੂਕੇਟ ਕਰਾਂਗੇ। ਅਸੀਂ ਕਿਸੇ ਨੂੰ ਲਿਟੀਗੇਸ਼ਨ 'ਚ ਨਹੀਂ ਪਾਵਾਂਗੇ, ਕਿਸੇ ਦੀ ਮਾਰ ਕਟਾਈ ਜਾਂ ਇਹੋ ਜਿਹਾ ਕੁਝ ਵੀ ਕੰਮ। ਅਸੀਂ ਕਿਸਾਨਾਂ ਨੂੰ ਕਹਤਾ ਵੀ ਜਿੱਥੇ ਵੀ ਕਿਤੇ ਤਲਖੀ ਆ, ਉੱਥੇ ਉਹ ਤੋਂ ਬਚਿਆ ਜਾ ਸਕਦਾ।